ਬੱਸ ਅੱਡੇ Jan Hetaishi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮੁਨੀਸ਼ ਵਸ਼ਿਸ਼ਟ। ਇਸ ਵਕਤ ਮੌਜੂਦ ਹਾਂ ਲੁਧਿਆਣਾ ਦੇ ਭਾਰਤ ਨਗਰ ਚੌਂਕ ਦੇ ਵਿੱਚ, ਜਿਹੜਾ ਕਿ ਲੰਬੇ ਸਮੇਂ ਤੋਂ ਜਿਹੜਾ ਪੁਲ ਦੇ ਨਿਰਮਾਣ ਕਰਕੇ ਜਿਹੜਾ ਬੰਦ ਕਰ ਦਿੱਤਾ ਗਿਆ ਸੀ। ਦੱਸ ਦਈਏ ਕਿ ਬੀਤੀ ਰਾਤ ਜਿਹੜਾ ਕਿ ਇੱਥੇ ਪੁਲ ਦੇ ਨਿਰਮਾਣ ਦੇ ਵਿੱਚ ਜਿਹੜਾ ਲਾਸਟ ਪਿੱਲਰ ਸੀ ਉਹ ਧਰ ਦਿੱਤਾ ਗਿਆ। ਉਸ ਤੋਂ ਬਾਅਦ ਜਿਹੜਾ ਲਾਸਟ ਜਿਹੜਾ ਥੋੜਾ ਜਿਹਾ ਹੀ ਕੰਮ ਕਵਾਂਗੇ, ਕੁਝ ਹੀ ਦਿਨਾਂ ਦੇ ਵਿੱਚ ਜਿਹੜਾ ਕਿ ਇੱਥੇ ਪੂਰਾ ਹੋ ਜਾਏਗਾ। ਥੋੜਾ ਜਿਹਾ ਜਿਹੜਾ ਇਹ ਪਿੱਲਰ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਸ਼ਖਸ ਜਿਹੜਾ ਖੜਾ ਹੈ, ਉਹ ਪਿੱਲਰ ਦਾ ਜਿਹੜਾ ਕੰਮ ਰਹਿ ਗਿਆ। ਕੁਝ ਹੀ ਦਿਨਾਂ ਦੇ ਵਿੱਚ ਜਿਹੜਾ ਕਿ ਇਹ ਸੁਚਾਰੂ ਰੂਪ ਦੇ ਨਾਲ ਜਿਹੜਾ ਕਿ ਲੁਧਿਆਣਾ ਵਾਸੀਆਂ ਨੂੰ ਸੌਂਪ ਦਿੱਤਾ ਜਾਏਗਾ, ਜਿਸ ਤੋਂ ਬਾਅਦ ਕਿ ਇਸ ਤੇ ਵੀ ਗੱਡੀਆਂ ਜਾਂਦੀਆਂ ਹੋਈਆਂ ਨਜ਼ਰ ਆਉਣਗੀਆਂ। ਫਿਲਹਾਲ ਲਾਈਵ ਜੁੜਨ ਦਾ ਮਕਸਦ ਇੱਕ ਹੋਰ ਹੈ ਕਿ ਤੁਹਾਨੂੰ ਦੱਸ ਰਹੇ ਹਾਂ ਕਿ ਜਿਹੜਾ ਬੱਸ ਅੱਡੇ ਤੋਂ ਪਹਿਲਾਂ ਜਿਹੜੇ ਲੋਕ ਬੀਐਸਐਨਐਲ ਵੱਲ ਨੂੰ ਘੁੰਮ ਕੇ ਜਿਹੜੇ ਜਾਂਦੇ ਸੀ, ਉਹਨਾਂ ਲਈ ਜਿਹੜਾ ਰਾਹ ਖੋਲ ਦਿੱਤਾ ਗਿਆ ਹੈ। ਫਿਲਹਾਲ ਸਿੱਧਾ ਜਿਹੜਾ ਮਿਨੀ ਸਕੱਤਰੇਤ ਦੇ ਵੱਲ ਨੂੰ ਜਾ ਸਕਦੇ ਹਾਂ। ਲਾਈਵ ਦਿਖਾ ਰਹੇ ਹਾਂ ਕਿ ਪੁਲਿਸ ਵਾਲੇ ਵੀ ਆਪਣੀ ਡਿਊਟੀ ਦੇ ਰਿਹਾ ਹੈ। ਕੋਈ ਵੀ ਟ੍ਰੈਫਿਕ ਦੀ ਜਿਹੜੀ ਸਮੱਸਿਆ ਨੂੰ ਇੱਥੇ ਦੇਖਣ ਨੂੰ ਨਹੀਂ ਮਿਲ ਰਹੀ। ਫਿਲਹਾਲ ਟ੍ਰੈਫਿਕ ਜਿਹੜਾ ਸੁਚਾਰੂ ਰੂਪ ਦੇ ਵਿੱਚ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ। ਬੱਸ ਅੱਡੇ ਤੋਂ ਜਿਹੜੇ ਲੋਕ ਜਿਹੜੇ ਪਹਿਲਾਂ ਆਉਂਦੇ ਸੀਗੇ, ਉਹ ਜਿਹੜੇ ਬੱਸ ਅੱਡੇ ਤੋਂ ਲੋਕ ਆਉਂਦੇ ਸੀ, ਉਹ ਜਿਹੜੇ ਬੀਐਸਐਨਐਲ ਵੱਲ ਨੂੰ ਘੁੰਮ ਕੇ ਜਿਹੜੇ ਕਿ ਮਿਨੀ ਸਕੱਤਰੇਤ ਜਾਂ ਪਾਰਕ ਪਲਾਜ਼ਾ ਕੋਲ ਪਹੁੰਚਦੇ ਸੀ, ਉਹ ਹੁਣ ਜਿਹੜੇ ਸਿੱਧਾ ਜਾਣਗੇ। ਦਿਖਾ ਸਕਦੇ ਹਾਂ, ਜਿਹੜੇ ਬੱਸ ਅੱਡੇ ਤੋਂ ਲੋਕ ਜਿਹੜੇ ਆਉਂਦੇ ਆ ਉਹ ਇੱਧਰੋਂ ਦੀ ਜਾਣਗੇ। ਫਿਲਹਾਲ ਜਿਹੜੇ ਦੂਜੀ ਸਾਈਡ ਜਿਹੜਾ ਗੱਲ ਕਰੀਏ ਤਾਂ ਜਿਹੜੇ ਮਾਲ ਰੋਡ ਜਾਂ ਫੁਹਾਰੇ ਵਾਲੇ ਚੌਂਕ ਤੋਂ ਜਿਹੜੇ ਲੋਕ ਆਉਂਦੇ ਆ, ਉਹਨਾਂ ਨੂੰ ਥੋੜਾ ਜਿਹਾ ਜਿਹੜਾ ਘੁੰਮ ਕੇ ਆਉਣਾ ਪਏਗਾ। ਫਿਲਹਾਲ ਦਿਖਾ ਰਿਹਾ, ਉੱਥੇ ਜਿਹੜਾ ਬੇਸ਼ੱਕ ਥੋੜਾ ਜਿਹਾ ਜਿਹੜਾ ਰਸ਼ ਨਜ਼ਰ ਆਉਂਦਾ ਵਾ, ਉਹਨਾਂ ਨੂੰ ਘੁੰਮ ਕੇ ਆਉਣਾ ਪਏਗਾ। ਜਿਹੜੇ ਬੱਸ ਅੱਡੇ ਜਾਣ ਲਈ ਉਹ ਸਿੱਧਾ ਜਾਣਗੇ। ਫਿਲਹਾਲ ਜਿਹੜੀ ਅਪਡੇਟ ਇਸ ਵਕਤ ਦੀ ਇਹੀ ਹੈ, ਜਿਹੜੇ ਬੱਸ ਅੱਡੇ ਤੋਂ ਲੋਕ ਜਿਹੜੇ ਆਉਂਦੇ ਸੀਗੇ ਉਹ ਸਿੱਧਾ ਇੱਧਰੋਂ ਦੀ ਆ ਕੇ ਨਾਲ ਹੀ ਜਿਸਦਾ ਪਹਿਲਾਂ ਤੁਸੀਂ ਬੱਸ ਅੱਡੇ ਤੋਂ ਭਾਰਤ ਨਗਰ ਚੌਂਕ ਨੂੰ, ਭਾਰਤ ਨਗਰ ਚੌਂਕ ਤੋਂ ਮਿਨੀ ਸਕੱਤਰੇਤ ਜਾਂ ਪਾਰਕ ਪਲਾਜ਼ਾ ਵੱਲ ਨੂੰ ਜਾਂਦੇ ਸੀ ਤੇ ਉਹ ਉਸੇ ਤਰ੍ਹਾਂ ਹੀ ਜਾਓਗੇ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਲਾਸਟ ਜਿਹੜਾ ਪਿੱਲਰ ਜਿਹੜਾ ਇੱਥੇ ਧਰ ਦਿੱਤਾ ਗਿਆ ਤੇ ਉਸ ਤੋਂ ਬਾਅਦ ਜਿਹੜਾ ਥੋੜੇ ਜਿਹੇ ਦਿਨਾਂ ਦੇ ਵਿੱਚ ਹੀ ਜਿਹੜਾ ਇੱਥੇ ਕੰਮ ਜਿਹੜਾ ਸਟਾਰਟ ਹੋ ਜਾਏਗਾ। ਟ੍ਰੈਫਿਕ ਜਿਹੜਾ ਇਸ ਪੁਲ ਦੇ ਉੱਤੋਂ ਦੀ ਹੁੰਦਾ ਹੋਇਆ ਸਿੱਧਾ ਪਾਰਕ ਪਲਾਜ਼ਾ ਪਹੁੰਚੇਗਾ ਤੇ ਉਸ ਤੋਂ ਬਾਅਦ ਜਿਹੜਾ ਸਾਊਥ ਸਿਟੀ ਵੱਲ ਨੂੰ ਜਾਣਾ ਹੋਵੇ, ਜਿਹਨੇ ਫਿਰੋਜ਼ਪੁਰ ਰੋਡ ਨੂੰ ਜਾਣਾ ਹੋਵੇ, ਉਹ ਉੱਥੇ ਜਾਏਗਾ। ਇਸ ਵੇਲੇ ਦੀ ਇਹੀ ਅਪਡੇਟ ਸੀ। ਫਿਲਹਾਲ ਫਿਰ ਜੁੜਾਂਗੇ, ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ। Jan Hetaishi ਦੇਖ ਰਹੇ।